ਜਿਵੇਂ ਤੁਸੀਂ ਮੋਗੇ ਵਾਲਿਆਂ ਨੇ MLA ਆਂ ਦੀ ਬਰਸਾਤ ਕੀਤੀ ਹੈ, ਫਿਰ ਉੱਦਾਂ ਹੀ ਅਸੀਂ ਤੁਹਾਡੇ ਤੇ ਤੁਹਾਡੇ ਹੱਕ 'ਚ ਤੁਹਾਡੀਆਂ ਸਹੂਲਤਾਂ ਦੀ ਬਰਸਾਤ ਕਰਾਂਗੇ, ਜਿਵੇਂ ਤੁਸੀਂ ਕੀਤੀ। ਜਗਰਾਉਂ ਵੀ ਆਪਣਾ ਹੀ ਹੈ, ਜੀਰੇ ਵੀ ਆਪਣਾ ਹੀ ਹੈ, ਫਿਰੋਜ਼ਪੁਰ ਦਿਹਾਤੀ ਵੀ ਆਪਣਾ ਹੀ ਹੈ, ਫਿਰੋਜ਼ਪੁਰ ਸ਼ਹਿਰੀ ਵੀ ਆਪਣਾ ਹੀ ਹੈ, ਜਲਾਲਾਬਾਦ ਵੀ ਆਪਣਾ ਹੀ ਹੈ, ਕੋਟਕਪੂਰੇ ਵੀ ਆਪਣਾ ਹੀ ਹੈ। ਜਿਹੜੇ ਕਹਿੰਦੇ ਸੀ ਪੱਚੀ ਸਾਲ, ਉਹ ਤਾਂ ਪਰਮਾਤਮਾ ਲੱਤਾਂ ਤੋੜੀ ਫਿਰਦਾ ਉਹਨਾਂ ਦੇ ਤਾਂ। ਉਹ ਤਾਂ ਮੈਨੂੰ ਕਹਿੰਦੇ ਸੀ ਕੀ ਕਹਿਣਾ ਚਾਹੋਗੇ ਇਹਦੇ ਬਾਰੇ ਸੁਖਬੀਰ ਸਿੰਘ ਬਾਦਲ। ਮੈਂ ਕਿਹਾ ਜਿਹਦੀਆਂ ਰੱਬ ਦੇ ਘਰੇ ਜਾ ਕੇ ਲੱਤਾਂ ਟੁੱਟ ਜਾਂਦੀਆਂ, ਮੈਂ ਉਹਦੇ ਬਾਰੇ ਕੀ ਕਹਾਂ? ਪਰਮਾਤਮਾ ਹੀ ਹੈ ਜੀ। ਮੈਂ ਮੈਂ ਕੌਣ ਹਾਂ ਜੀ? ਮੇਰੀ ਔਕਾਤ ਹੈ ਕੁਛ? ਮੈਂ ਮੈਂ ਤਾਂ ਇੱਕ ਆਮ ਪਿੰਡਾਂ ਦਾ ਮੁੰਡਾ ਜੀ, ਦਸਵੀਂ ਤੱਕ ਸਾਈਕਲ ਤੇ, ਤੇ ਜਦੋਂ ਸਾਈਕਲ ਦੀ ਚੈਨ ਲਹਿੰਦੀ ਹੈ ਗਰਮੀਆਂ 'ਚ, ਫਿਰ ਦੁਬਾਰੇ ਲਹਿੰਦੀ ਹੈ ਜਦੋਂ, ਉਹ ਉਸੇ ਨੂੰ ਪਤਾ ਹੁੰਦਾ ਵੀ ਉਹ ਬਾਅਦ 'ਚ ਚੈਨ ਤੇ ਗੁੱਸਾ ਤਾਂ ਕੱਢ ਹੀ ਨਹੀਂ ਸਕਦਾ, ਕਿਉਂਕਿ ਜਾਣਾ ਤਾਂ ਚੈਨ ਨਾਲ ਹੀ ਹੈ। ਉੱਤੋਂ ਸੂਰਜ ਹੁੰਦਾ, ਜੂਨ ਜੁਲਾਈ ਦਾ ਮਹੀਨਾ ਹੁੰਦਾ, ਉਹੀ ਜਾਣਦਾ ਜੀ। ਫਿਰ ਮੈਨੂੰ ਪਤਾ, ਮੇਰੀ ਮਾਂ ਅੱਜ ਵੀ ਪਿੰਡ ਰਹਿੰਦੀ ਹੈ, ਮੇਰੀ ਮਾਂ ਅੱਜ ਵੀ ਦਰੀਆਂ ਬੁਣਦੀ ਹੈ, ਮੇਰੀ ਬੇਬੇ ਅੱਜ ਵੀ ਚਰਖਾ ਕੱਤਦੀ ਹੈ, ਤਰਿੰਜਣਾ ਜਿਹਨੂੰ ਆਪਾਂ ਕਹਿੰਦੇ ਸੀ, ਅੱਜ ਵੀ ਸਾਡੇ ਬੇਬੇ ਪਿੰਡ ਕਿਉਂ ਰਹਿੰਦੀ ਹੈ? ਕਿਉਂਕਿ ਸ਼ਹਿਰ 'ਚ ਜੀਅ ਨਹੀਂ ਲੱਗਦਾ। ਆਮ ਤੌਰ ਤੇ ਆਪਣੀਆਂ ਪਿੰਡਾਂ ਵਾਲੀਆਂ ਬੇਬਿਆਂ ਦਾ, ਮਾਵਾਂ ਦਾ ਸ਼ਹਿਰ 'ਚ ਜੀਅ ਨਹੀਂ ਲੱਗਦਾ। ਪਹਿਲਾਂ ਮੈਂ Mohali ਰਹਿੰਦਾ ਰਿਹਾ, ਪਟਿਆਲੇ ਵੀ ਰਹਿੰਦਾ ਰਿਹਾ ਕਲਾਕਾਰ ਦੇ ਤੌਰ ਤੇ, ਉਦੋਂ ਵੀ ਨਹੀਂ ਬੇਬੇ ਰਹਿੰਦੀ ਸੀ ਨਾਲ। ਮੈਂ ਉਦੋਂ ਵੀ ਬੇਬੇ ਨੂੰ ਪੁੱਛਦਾ ਸੀ, ਬੇਬੇ ਇੱਥੇ ਕਿਉਂ ਨਹੀਂ ਰਹਿੰਦੀ, ਏਸੀ ਵੀ ਲੱਗੇ ਆ ਸਰ। ਕਹਿੰਦੀ ਭਾਈ ਚੁਗਲੀਆਂ ਨਹੀਂ ਹੁੰਦੀਆਂ ਇੱਥੇ। ਮੈਂ ਕਿਹਾ ਇਹ ਤਾਂ ਠੀਕ ਹੈ, ਮੈਂ ਨਾ ਪਥਰੀ ਹੋ ਜੇ ਕਿਤੇ, ਇਹ ਠੀਕ ਹੈ, ਫਿਰ ਤਾਂ ਠੀਕ ਹੈ, ਫਿਰ ਤਾਂ ਜਾਇਆ ਇੱਕ ਮਿੰਟ। ਹੁਣ ਚੱਲ ਸ਼ਹਿਰ 'ਚ ਤਾਂ ਫੇਰ ਵੀ ਚਲੋ ਇੱਕ ਦੂਜੇ ਆਲੇ ਦੁਆਲੇ ਵਾਲੇ ਪਾਸੇ ਵਾਲੇ ਘਰਾਂ ਤੋਂ ਵੀ ਆ ਜਾਂਦੀਆਂ, ਚਲੋ ਉਹਨਾਂ ਦੀਆਂ ਵੀ ਮਾਵਾਂ ਭੈਣਾਂ ਹੁੰਦੀਆਂ ਨਾਲ, ਚਲੋ ਬਹਿ ਜਾਂਦੀਆਂ। ਹੁਣ ਤਾਂ ਮੁੱਖ ਮੰਤਰੀ ਵਾਲੇ ਘਰ 'ਚ ਪਹੁੰਚਾ ਤਾਂ ਤੁਸੀਂ ਉੱਥੇ ਹੁਣ ਸੀਆਰਪੀ ਵਾਲੇ ਨਾਲ ਚੁਗਲੀ ਕਰਿਓ, ਉਹ ਤਾਂ ਜਮੀ ਨਹੀਂ ਹੈਗਾ ਕੋਈ ਗੁਆਂਢੀ। ਸੋ ਬੇਬੇ ਵੀ ਠੀਕ ਹੈ ਆਪਦੀ ਜਗ੍ਹਾ ਤੇ। ਮੈਂ ਕਿਹਾ ਬੇਬੇ ਹੁਣ ਕੀ ਕਰੀਏ, ਹੁਣ ਮੰਗ ਕੇ ਲੋਕਾਂ ਤੋਂ ਹੱਥ ਬੰਨ੍ਹ ਕੇ ਤਾਂ ਇਹ ਕੰਮ ਲਿਆ ਵੀ ਸਾਨੂੰ ਇਹ ਕੰਮ ਦਿਓ, ਅਸੀਂ ਕਰਕੇ ਦਿਖਾਵਾਂਗੇ। ਹੁਣ ਇਸ ਕੰਮ ਤੋਂ ਮੁੱਕਰ ਨਹੀਂ ਸਕਦੇ ਆਪਾਂ। ਤਾਂ ਮੇਰੀ ਮਾਂ ਨੂੰ ਪੱਤਰਕਾਰ ਨੇ ਪੁੱਛਿਆ, ਤੁਹਾਨੂੰ ਕਿੰਨੇ ਕੁ ਦਿਨਾਂ ਬਾਅਦ ਮਿਲਦਾ ਭਗਵੰਤ ਮਾਨ, ਆਖਰੀ ਵਾਰੀ ਕਦੋਂ ਮਿਲਿਆ ਸੀ? ਉਹ ਕਹਿੰਦੀ ਭਾਈ ਤੀਹ ਪੈਂਤੀ ਦਿਨ ਹੋ ਗਏ। ਲੈ ਕਹਿੰਦੇ ਤੀਹ ਪੈਂਤੀ ਦਿਨ ਤੈਨੂੰ ਮਿਲੇ ਨੂੰ ਹੋ ਗਏ, ਫਿਰ ਕੀ ਕਹਿਣਾ ਚਾਹੋਗੇ? ਕਹਿੰਦੀ ਫਿਰ ਕੀ ਹੁੰਦਾ, ਭਾਵੇਂ ਮੈਨੂੰ ਨਹੀਂ ਮਿਲਦਾ, ਮਿਲਦਾ ਤਾਂ ਰੋਜ਼ ਮਾਵਾਂ ਨੂੰ ਹੀ ਹੈ। ਕਹਿੰਦੀ ਮੈਂ ਟੈਲੀਵਿਜ਼ਨ ਤੇ ਦੇਖਦੀ ਹੁੰਦੀ ਹਾਂ, ਕਦੇ ਨਰੇਗਾ ਵਾਲੀਆਂ ਕੋਲੇ ਖੜਾ ਹੁੰਦਾ, ਕਦੇ ਆਂਗਣਵਾੜੀ ਵਾਲਿਆਂ ਕੋਲੇ, ਅੱਜ ਤੁਹਾਡੇ ਕੋਲੇ। ਮਾਵਾਂ ਹੀ ਹੈ ਸਾਰੀਆਂ, ਪਰਿਵਾਰ ਹੀ ਹੈ ਮੇਰਾ।